ਕੱਲ ਦੀ ਇਹ ਵੱਡੀ ਖਬਰ ਚੱਲ ਰਹੀ ਆ ਵੀ ਸ਼ਰਾਬ ਪੀਣ ਦੇ ਨਾਲ ਨੌਂ ਵਿਅਕਤੀਆਂ ਦੀ ਮੌਤ ਹੋ ਚੁੱਕੀ ਆ। ਅੱਜ ਸਵੇਰੇ ਇੱਕ ਅਪਡੇਟ ਆਉਂਦੀ ਹੈ ਵੀ ਇੱਕ ਵਿਅਕਤੀ ਸ਼ਾਇਦ ਹੋਰ ਮਰ ਚੁੱਕਿਆ ਹੈਗਾ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ।
ਨਕਲੀ ਸ਼ਰਾਬ ਦਾ ਧੰਦਾ ਕਰਵਾਉਣ ਵਾਲੀ ਆ ਪੰਜਾਬ ਸਰਕਾਰ ਮੁਰਦਾਬਾਦ।
ਗੁੱਜਰਾਂ ਪਿੰਡ ਦਾ ਇੱਕ ਨੌਜਵਾਨ ਜਿਹਦਾ ਨਾਮ ਸੁੱਖੀ ਆ, ਉਸ ਨੂੰ ਪੁਲਿਸ ਨੇ ਉਸ ਤੇ ਪਰਚਾ ਪਾ ਦਿੱਤਾਗਾ ਤਿੰਨ ਸੌ ਦੋ ਦਾ, ਪਰ ਉਹਦੇ ਦੋ ਚਾਚੇ ਇਸ ਸਾਰੀ ਜ਼ਹਿਰੀਲੀ ਸ਼ਰਾਬ ਪੀਣ ਦੇ ਕਰਕੇ ਹੀ ਮਰਿਆ, ਉਹੀ ਉਹਨਾਂ ਨੂੰ ਚੱਕ ਕੇ ਹਸਪਤਾਲ ਲੈ ਕੇ ਗਿਆ ਸੀ।
ਮੇਰੇ ਘਰ ਵਾਲੇ ਨੂੰ ਨਿਰਦੋਸ਼ ਚੱਕ ਲਿਆ ਵੀਰੇ, ਦੁੱਖ ਬਹੁਤ ਵੱਡਾ ਏ, ਸਾਰੇ ਪਿੰਡ ਦੇ ਬਹੁਤ ਵੱਡਾ, ਸਾਨੂੰ ਵੀ ਦੁੱਖ ਆ, ਸਾਡੇ ਆਪ ਦੇ ਦੋ ਜੀ ਗਏ ਨੇ, ਸਾਰੇ ਹੀ ਆਪ ਦੇ ਤੇ ਵੀਰੇ।
ਜੀ।
ਤੇ ਤਿੰਨ ਸੌ ਦੋ ਦਾ ਪਰਚਾ ਪਾ ਕੇ ਅੰਦਰ ਬਿਠਾਤਾ ਮੇਰਾ ਘਰ ਵਾਲਾ।
ਤੁਹਾਡੇ ਹਸਬੰਡ ਨੂੰ ਕਦੋਂ ਲੈ ਕੇ ਗਏ ਚੱਕ?
ਚੱਕ ਕੇ ਉੱਦਾਂ ਹੀ ਲੈ ਗਏ ਜਿੱਦੇ ਵੀਰੇ ਆ ਮਾਮਲਾ ਹੋਇਆ ਏ।
ਤੁਹਾਡਾ ਬੇਟਾ ਸੁੱਖੀ?
ਹਾਂ, ਸੁਖਵਿੰਦਰ ਸਿੰਘ ਮੇਰਾ ਬੇਟਾ ਹੈਗਾ ਜੀ।
ਨਹੀਂ, ਪੁਲਿਸ ਜਿਹੜਾ ਇਹ ਕਹਿ ਰਹੀ ਹੈ ਵੀ ਉਹ ਇਹ ਕੰਮ ਕਰਦੇ ਸੀ ਦਾਰੂ ਵੇਚਣ ਦਾ ਜਾਂ ਇਦਾਂ ਕੁਛ।
ਉਹ ਪਹਿਲਾਂ ਕਰਦਾ ਤੇ ਜੀ, ਉਹਨੇ ਮੰਨਿਆ ਸਾਰਾ ਕੁਝ, ਮੇਰਾ ਬੇਟਾ ਜਮਾ ਝੂਠ ਨਹੀਂ ਬੋਲਦਾ।
ਜੀ।
ਹੁਣ ਜੀ ਉਹ ਹਟਿਆ ਹੋਇਆ ਕਿੱਦਣ ਦਾ, ਉਹਨੇ
ਅਸੀਂ ਵੀ ਮੰਨਦੇ ਹਾਂ
ਹਾਂ
ਕੋਈ ਕੰਮ ਨਹੀਂ ਕੀਤਾ। ਪੁਲਿਸ ਮੂਹਰੇ ਵੀ ਮੰਨਦਾ ਹੁੰਦਾ ਸੀ ਵੀ ਹਾਂ ਜੀ ਮੈਂ ਕਰਦਾ, ਜਾਂ ਕਿਉਂ ਅੰਦਰ ਪਿਆ।
ਪੁਲਿਸ ਵੀਰੇ। ਮੈਂ ਹੁਣ ਉਹਨੂੰ ਮਿਲ ਕੇ ਆਈ ਆ, ਜੇਲ੍ਹ 'ਚ ਮੁਲਾਕਾਤ ਕਰਕੇ ਆਈ ਆ ਉਹਨੂੰ, ਕੱਲ ਜੇਲ੍ਹ ਭੇਜਤਾ ਸੰਗਰੂਰ, ਜੇਲ੍ਹ 'ਚ ਮਿਲ ਕੇ ਆਈ ਆ।
ਜੀ
ਉਹ ਕਹਿੰਦੇ ਵੀ ਮੇਰੇ ਤੇ ਤਿੰਨ ਸੌ ਦੋ ਦਾ ਪਰਚਾ ਪਾਤਾ। ਵੀਰੇ ਹੱਥ ਬੰਨ ਕੇ ਬੇਨਤੀ ਆ, ਜੇ ਲਾਸ਼ਾਂ ਦਾ ਸੰਸਕਾਰ ਹੋ ਗਿਆ ਮੇਰਾ ਘਰ ਉੱਜੜ ਜਾਊਗਾ, ਮੇਰੇ ਬੱਚੇ ਰੁੱਲ ਜਾਣਗੇ ਵੀਰੇ, ਮੇਰੀ ਜ਼ਿੰਦਗੀ ਖਰਾਬ ਹੋ ਜਾਊਗੀ, ਮੈਂ ਕਿੱਥੋਂ।
ਜੀ।
ਜੇ ਉਹ ਬੇਦੋਸ਼ਾ ਗਾ ਉਹਨੂੰ ਕੱਢਿਆ ਜਾਵੇ, ਜਿਹੜੇ ਅਸਲ ਦੋਸ਼ੀ ਨੇ ਮਗਰਮੱਛ ਨੇ ਉਹਨਾਂ ਤੇ ਪਰਚਾ ਕਰਿਆ ਜਾਵੇ।
ਭਾਈ ਕੀ ਕਹਿਣਾ ਜਿਹੜਾ ਆਹ ਗੱਲ ਸਾਹਮਣੇ ਆਈ ਹੈ ਵੀ ਬੰਦਾ ਐਂ ਚੱਕ ਲਿਆ, ਜਿਹੜਾ ਪਰਿਵਾਰ ਦੋਸ਼ ਲਾ ਰਿਹਾ ਹੈਗਾ, ਪੁਲਿਸ ਕਹਿ ਰਹੀ ਹੈ ਵੀ ਉਹ ਦੋਸ਼ੀ ਆ।
ਇਹਦੀ ਅਸੀਂ ਵੀ ਆਪਣੇ ਪੱਧਰ ਤੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਆ, ਉਹਦੇ ਤੇ ਇਹ ਆ ਵੀ ਉਹ ਬੰਦਾ ਜਿਹੜਾ ਦੋ ਸਾਲ ਪਹਿਲਾਂ ਇਹ ਸ਼ਰਾਬ ਦਾ ਜਿਹੜਾ ਉਹਦਾ ਜਿਹੜਾ ਕਾਰੋਬਾਰ ਕਰਦਾ ਸੀਗਾ, ਪਰ ਦੋ ਸਾਲਾਂ ਤੋਂ ਲਗਾਤਾਰ ਉਹ ਇਸ ਚੀਜ਼ ਦੇ ਉੱਤੋਂ ਹਟਿਆ ਹੋਇਆ।
ਹਾਂ ਜੀ, ਹਾਂ
ਤੇ ਅਸੀਂ ਕਹਿੰਦੇ ਕਿ ਜੋ ਬੰਦਾ ਇਸ ਦਲਦਲ ਦੇ ਵਿੱਚੋਂ ਨਿਕਲਣਾ ਚਾਹੁੰਦਾ ਆ ਤਾਂ ਉਹਦੇ ਲਈ ਸਾਨੂੰ ਮੋਸਟ welcome ਕਰਨਾ ਚਾਹੀਦਾ।
ਹਾਂ
ਤੇ ਇਸ ਕਰਕੇ ਉਹਦੇ ਤੇ ਇਹ ਨਹੀਂ ਕਿ ਪੁਰਾਣੇ ਪਰਚੇ ਨੇ, ਉਹਦੇ ਤੇ ਪੁਰਾਣਾ ਉਹਦਾ ਕ੍ਰਿਮੀਨਲੀ ਬੈਕਗ੍ਰਾਉਂਡ ਆ, ਤਾਂ ਉਸ ਦੇ ਆਧਾਰ ਤੇ ਉੱਤੇ ਬੰਦੇ ਨੂੰ ਚੱਕ ਲਓ।
ਹਾਂ। ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਬੋਤਲਾਂ ਦਿਖਾਨਾ ਗੰਨਾ, ਜਿਹੜੀਆਂ ਉਦੋਂ ਪਿੰਡ ਵਾਲਿਆਂ ਨੇ ਬੋਤਲਾਂ ਚੱਕ ਕੇ ਦਿਖਾਨਾ, ਉਹ ਪੰਜਾਬ ਮਾਰਕੇ ਦੀਆਂ, ਇਹ ਹਰਿਆਣਾ ਸਾਈਡ ਦੀਆਂ, ਉਹ ਕੀ ਹੈ?
ਸਰਕਾਰ ਦੀ ਜਿਹੜੀ ਪ੍ਰਸ਼ਾਸਨ ਦੀ ਜਿਹੜੀ ਪ੍ਰੈਸ ਕਾਨਫਰੰਸ ਦੀ ਫੂਕ ਆ ਜਿਹੜੀ ਉਦੋਂ ਨਿਕਲ ਜਾਂਦੀ ਆ ਜਦੋਂ ਉਹ ਇਹ ਦਾਅਵਾ ਕਰਦੇ ਨੇ ਕਿ ਅਸੀਂ ਪ੍ਰੋਪਰ ਜਾਂਚ ਕਰ ਲਈ, ਪ੍ਰੋਪਰ ਜਿਹੜਾ ਉਹ ਚੈਨਲ ਦੇ ਰਾਹੀਂ ਅਸੀਂ ਉਹ ਬੰਦੇ ਦੀ ਜਿਹੜੀ ਹੈਗੀ ਆ ਜਿੱਥੋਂ ਚੱਲੀ ਸੀ ਦਾਰੂ ਸ਼ਰਾਬ, ਉਹ ਉਹਨੂੰ ਨੱਪ ਲਿਆ ਤੇ ਖਾਲੀ ਬੋਤਲਾਂ ਫੜ ਲਈਆਂ ਤੇ ਸਾਰੀਆਂ ਜਿਹੜੀਆਂ ਸੋਲਾਂ ਪੇਟੀਆਂ ਦਾਰੂ ਦੀਆਂ ਸੀ ਉਹਨੂੰ ਅਸੀਂ ਰਿਕਵਰ ਕਰ ਲਈਆਂ ਕਿ ਛੇ ਪੇਟੀਆਂ ਜਿਹੜੀਆਂ ਗੁੱਜਰਾਂ ਦੇ ਵਿੱਚ ਆਈਆਂ, ਜਿਹਦੇ ਵਿੱਚੋਂ ਕੁਝ ਪੇਟੀਆਂ ਢੰਡੋਲੀ ਦੇ ਵਿੱਚ ਗਈਆਂ ਤੇ ਦਸ ਪੇਟੀਆਂ ਜਿਹੜੀਆਂ ਇੱਥੋਂ ਜਖੇਪਲ ਪਿੰਡ ਆ ਉੱਥੇ ਗਈਆਂ ਨੇ। ਅਸੀਂ ਕਹਿੰਦੇ ਉਹਦੇ ਤੇ ਵੱਡੀ ਪੱਧਰ ਤੇ ਅਸੀਂ ਉਹਨੂੰ ਰਿਕਵਰੀ ਕਰ ਲਈ ਆ। ਪਰ ਅੱਜ ਦੀ ਗੱਲ ਆ ਕਿ ਇੱਥੋਂ ਦੇ ਨਾਲ ਹੀ ਸੁਨਾਮ ਦੇ ਪਿੰਡ ਇੱਕ ਟਿੱਬੀ ਆ ਉੱਥੇ ਰਵਿਦਾਸਪੁਰਾ ਟਿੱਬੀ, ਸਵੇਰ ਦੀਆਂ ਉੱਥੇ ਦੋ ਮੌਤਾਂ ਹੋ ਗਈਆਂ। ਹੁਣੇ ਹੁਣੇ ਦੀ ਗੱਲ ਆ ਕਿ ਉੱਥੇ ਚਾਰ ਮੌਤਾਂ ਜਿਹੜੀਆਂ ਹੈਗੀਆਂ ਉੱਥੇ ਹੋ ਗਈਆਂ।
ਅੱਛਾ ਅੱਜ।
ਹੁਣੇ ਮਤਲਬ ਮੈਨੂੰ ਫੋਨ ਆਇਆਗਾ ਕਿ ਚਾਰ ਮੌਤਾਂ ਜਿਹੜੀਆਂ ਉੱਥੇ ਹੋ ਗਈਆਂ ਤੇ ਪ੍ਰਸ਼ਾਸਨ ਧੱਕੇ ਦੇ ਨਾਲ ਪਰਿਵਾਰਾਂ ਤੋਂ ਲਾਸ਼ਾਂ ਖੋਹ ਕੇ ਉਹਨਾਂ ਦਾ ਪੋਸਟਮਾਰਟਮ ਕਰਾ ਕੇ ਜਿਹੜਾ ਸੰਸਕਾਰ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਿਹਾ। ਸਾਡੇ ਸਾਥੀ ਉੱਥੇ ਵੀ ਜਦੋਜਹਿਦ ਕਰ ਰਹੇ ਆ। ਮੁੱਖ ਮੰਤਰੀ ਦਾ ਜ਼ਿਲ੍ਹਾ ਹੋਵੇ ਤੇ ਫਾਈਨਾਂਸ ਮਿਨਿਸਟਰ ਦਾ, ਵਿੱਤ ਮੰਤਰੀ ਦਾ ਹਲਕਾ ਹੋਵੇ ਤੇ ਉਹਦੇ ਅੰਦਰ ਮਤਲਬ ਚੌਦਾਂ ਪੰਦਰਾਂ ਮੌਤਾਂ ਹੋ ਗਈਆਂ ਹੋਣ ਤੇ ਇੱਥੋਂ ਦਾ ਜਿਹੜਾ ਨਾ ਤਾਂ ਮੁੱਖ ਮੰਤਰੀ, ਉਹਦੇ ਬਠਿੰਡੇ ਦੇ ਮਾਲਕ ਦੇ ਜਿਹੜੀ ਹੈਗੀ ਆ ਮਿੱਤਲ ਮਾਲ ਆ ਜਿਹੜਾ, ਉਹਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਬਹਿ ਕੇ ਉਹ ਉੱਥੇ ਜਿਹੜੇ ਸ਼ਰਾਬ ਫੈਕਟਰੀ ਦੇ ਮਾਲਕ ਦੇ ਨਾਲ ਚਾਹ ਦੀਆਂ ਚੁਸਕੀਆਂ ਲੈ ਕੇ ਆਉਂਦਾ। ਇਹ ਤੋਂ ਸਾਫ਼ ਆ ਕਿ ਕੱਲ ਵੀ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਆ ਤੇ ਉਹਦਾ ਜਿਹੜਾ ਗੁਰੂ ਆ ਅਰਵਿੰਦ ਕੇਜਰੀਵਾਲ, ਉਹ ਜਿਹੜੇ ਈਡੀ ਨੇ ਸ਼ਰਾਬ ਘੁਟਾਲੇ ਦੇ ਵਿੱਚ ਫੜਿਆ। ਇਸ ਕਰਕੇ ਜਿਹੜਾ ਸਾਰਾ ਦਾ ਸਾਰਾ ਜਿਹੜਾ ਸ਼ਰਾਬ ਦਾ ਇੱਕ ਸਰਗਣਾ ਗਾ, ਸ਼ਰਾਬ ਦਾ ਇੱਕ ਜਿਹੜਾ ਹੈਗਾ ਇੱਕ ਪੂਰੇ ਦਾ ਪੂਰਾ ਇੱਕ ਗਰੋਹ ਆ।
ਕੱਲ ਅਸੀਂ ਗਏ ਉੱਥੇ, ਐਸਐਚਓ ਕਹਿੰਦਾ ਵੀ ਸਾਡੇ ਤੇ ਉੱਤੋਂ ਦੇ ਪ੍ਰੈਸ਼ਰ ਆ, ਸਾਨੂੰ ਪਤਾ ਵੀ ਇਹ ਬੇਕਸੂਰ ਆ, ਪਰ ਸਾਡੇ ਤੇ ਉੱਤੋਂ ਪ੍ਰੈਸ਼ਰ ਆ, ਅਸੀਂ ਇਹਨੂੰ ਐਦਾਂ ਛੱਡ ਨਹੀਂ ਸਕਦੇ ਹੈਗੇ।
ਹਾਂ, ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ Dhaliwal. ਕੱਲ ਦੀ ਇਹ ਵੱਡੀ ਖਬਰ ਚੱਲ ਰਹੀ ਆ ਵੀ ਸ਼ਰਾਬ ਪੀਣ ਦੇ ਨਾਲ ਨੌ ਵਿਅਕਤੀਆਂ ਦੀ ਮੌਤ ਹੋ ਚੁੱਕੀ ਆ। ਅੱਜ ਸਵੇਰੇ ਇੱਕ ਅਪਡੇਟ ਆਉਂਦੀ ਹੈ ਵੀ ਇੱਕ ਵਿਅਕਤੀ ਸ਼ਾਇਦ ਹੋਰ ਮਰ ਚੁੱਕਿਆ ਹੈਗਾ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ। ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਪੁਲਿਸ ਵੱਲੋਂ ਇੱਕ ਵੱਡੀ ਕਾਨਫਰੰਸ ਕੀਤੀ ਗਈ ਆ, ਕੁਝ ਵਿਅਕਤੀਆਂ ਨੂੰ ਫੜਿਆ ਵੀ ਗਿਆ ਹੈਗਾ, ਪਰ ਇੱਕ ਸੋਸ਼ਲ ਮੀਡੀਆ ਦੇ ਉੱਤੇ ਤਸਵੀਰ ਵਾਇਰਲ ਹੋ ਰਹੀ ਆ ਵੀ ਜਿਹੜੀ ਸ਼ਰਾਬ ਦੇ ਨਾਲ ਵਿਅਕਤੀ ਮਰੇ ਨੇ ਉਹ ਹੋਰ ਹੈ, ਜਿਹੜੀ ਪੁਲਿਸ ਨੇ ਦਿਖਾਈ ਆ ਉਹ ਹੋਰ ਹੈ। ਬਹੁਤ ਸਾਰੀਆਂ ਚੀਜ਼ਾਂ, ਪਰ ਇਹਦੇ ਵਿੱਚ ਇੱਕ ਵੱਡਾ ਖੁਲਾਸਾ ਕਰਨ ਜਾ ਰਹੇ ਹਾਂ। ਇੱਕ ਨਵਾਂ ਮੋੜ ਆ ਗਿਆ ਹੈਗਾ। ਉਹ ਨਵਾਂ ਮੋੜ ਕੀ ਆਇਆ ਹੈਗਾ? ਗੁੱਜਰਾਂ ਪਿੰਡ ਦਾ ਇੱਕ ਨੌਜਵਾਨ ਜਿਹਦਾ ਨਾਮ ਸੁੱਖੀ ਆ, ਉਸ ਨੂੰ ਪੁਲਿਸ ਨੇ ਉਸ ਤੇ ਪਰਚਾ ਪਾ ਦਿੱਤਾ ਹੈਗਾ ਤਿੰਨ ਸੌ ਦੋ ਦਾ, ਪਰ ਉਹਦੇ ਦੋ ਚਾਚੇ ਇਸ ਸਾਰੀ ਜ਼ਹਿਰੀਲੀ ਸ਼ਰਾਬ ਪੀਣ ਦੇ ਕਰਕੇ ਹੀ ਮਰਿਆ। ਉਹੀ ਉਹਨਾਂ ਨੂੰ ਚੱਕ ਕੇ ਹਸਪਤਾਲ ਲੈ ਕੇ ਗਿਆ ਸੀ। ਪਰਿਵਾਰ ਵੱਲੋਂ ਵੱਡੇ ਇਲਜ਼ਾਮ ਲਗਾਏ ਜਾ ਰਹੇ ਆ। ਉਹਨਾਂ ਦਾ ਪਰਿਵਾਰ ਸਾਡੇ ਨਾਲ ਮੌਜੂਦ ਆ। ਸੰਗਰੂਰ ਅਸੀਂ ਇਸ ਵਕਤ ਮੌਜੂਦ ਆ, ਡੀਸੀ ਦਫ਼ਤਰ ਦੇ ਬਾਹਰ ਵੱਡਾ ਧਰਨਾ ਜਿਹੜਾ ਪਿੰਡ ਦੇ ਲੋਕਾਂ ਵੱਲੋਂ ਲਗਾ ਦਿੱਤਾ ਗਿਆ ਹੈਗਾ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਪਿੰਡ ਕਿਹੜਾ ਜੀ?
ਗੁੱਜਰਾਂ।
ਗੁੱਜਰਾਂ ਜੀ। ਤੁਹਾਡੇ ਪਤੀ ਦਾ ਨਾਮ ਜੀ?
ਸੁੱਖੀ ਆ, ਸੁਖਵਿੰਦਰ ਸੁੱਖੀ।
ਹਾਂਜੀ, ਕੀ ਮਾਮਲਾ ਹੋਇਆ ਸਾਰਾ?
ਮਾਮਲਾ ਵੀਰੇ ਕਹਿੰਦੇ ਨੇ ਵੀ ਸ਼ਰਾਬ ਪੀਣ ਨਾਲ ਮੌਤਾਂ ਹੋਈਆਂ ਨੇ। ਮੇਰੇ ਘਰ ਵਾਲੇ ਨੂੰ ਨਿਰਦੋਸ਼ ਚੱਕ ਲਿਆ ਵੀਰੇ, ਦੁੱਖ ਬਹੁਤ ਵੱਡਾ ਏ, ਸਾਰੇ ਪਿੰਡ ਦੇ ਬਹੁਤ ਵੱਡਾ, ਸਾਨੂੰ ਵੀ ਦੁੱਖ ਆ, ਸਾਡੇ ਆਪ ਦੇ ਦੋ ਜੀ ਗਏ ਨੇ, ਸਾਰੇ ਹੀ ਆਪ ਦੇ ਤੇ ਵੀਰੇ।
ਜੀ ਜੀ
ਜਿਹੜੇ ਸਾਡੇ ਆਪ ਦੇ ਮੇਰੇ ਦੋ ਚਾਚੇ ਮੁੱਕੇ ਨੇ, ਮੇਰਾ ਘਰ ਵਾਲਾ ਉਹਨਾਂ ਨੂੰ ਚੱਕੀ ਫਿਰਦਾ ਤੀ ਰਾਤ ਦਾ। ਪਹਿਲਾਂ ਮੇਰਾ ਵੱਡਾ ਚਾਚਾ ਮੁੱਕਿਆ ਪ੍ਰਗਟ ਸਿੰਘ, ਉਹਨਾਂ ਦੀ ਡੈਥ ਹੋਈ ਸਾਢੇ ਦਸ ਵਜੇ।
ਹਾਂਜੀ ਜੀ,
ਮੇਰਾ ਘਰ ਵਾਲਾ ਉਹਨੂੰ ਤੜਪਦੇ ਨੂੰ ਲੈ ਕੇ ਗਿਆ ਬਾਬਾ ਬਿਆਰਸੀ ਵਾਲਾ ਹਸਪੀਟਲ ਆ ਦਿੜਬੇ।
ਜੀ।
ਜਦੋਂ ਉਹਨਾਂ ਨੂੰ ਮੁੱਕੇ ਹੋਏ ਨੂੰ ਘਰੋਂ ਲਿਆਇਆ, ਦੋ ਘੰਟੇ ਬਾਅਦ ਸਾਢੇ ਬਾਰਾਂ ਵਜੇ ਮੇਰਾ ਛੋਟਾ ਚਾਚਾ ਨਿਰਮਲ ਸਿੰਘ ਉਹ ਐਂ ਬਿਲਕਣ ਲੱਗ ਗਿਆ, ਤੜਪ ਰਿਹਾ ਤੀ ਬਹੁਤ ਜ਼ਿਆਦਾ, ਉਹਨੂੰ ਚੱਕ ਕੇ ਲੈ ਗਿਆ ਉਹ।
ਜੀ।
ਦੂਜੀ ਸਵੇਰ ਪੁਲਿਸ ਫਿਰ ਰਹੀ ਤੀ, ਪਤਾ ਨਹੀਂ ਕਿਸੇ ਨੇ ਸ਼ਿਕਾਇਤ ਕਰੀ ਆ ਬਈ, ਸਾਨੂੰ ਕੁਛ ਨਹੀਂ ਪਤਾ ਹੈਗਾ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹ ਬੇਕਸੂਰ ਆ ਜੀ ਤੇ ਤਿੰਨ ਸੌ ਦੋ ਦਾ ਪਰਚਾ ਪਾ ਕੇ ਅੰਦਰ ਬਿਠਾਤਾ ਮੇਰਾ ਘਰ ਵਾਲਾ।
ਤੁਹਾਡੇ ਹਸਬੰਡ ਨੂੰ ਕਦੋਂ ਲੈ ਕੇ ਗਏ ਚੱਕ ਕੇ?
ਉਦਣ ਹੀ ਲੈ ਕੇ
ਚੱਕ ਕੇ ਉੱਦਾਂ ਹੀ ਲੈ ਗਏ ਜਿੱਦੇ ਵੀਰੇ ਆ ਮਾਮਲਾ ਹੋਇਆ ਏ।
ਹੂੰ
ਤੇ ਉਹਨੂੰ ਵੀਰੇ ਸ਼ੂਗਰ ਆ।
ਟਿਕਟ ਕਿਉਂ ਹੋ ਗਈ ਸੀ, ਉਦੋਂ ਬਾਅਦ ਚ ਆਏ ਨੇ ਬੇਟਾ, ਬਾਅਦ ਚ ਆ ਕੇ ਚੱਕ ਕੇ ਲੈ ਕੇ ਗਏ ਨੇ।
ਹਾਂ, ਤੁਹਾਡਾ ਬੇਟਾ ਸੁੱਖੀ?
ਹਾਂ, ਸੁਖਵਿੰਦਰ ਸਿੰਘ ਮੇਰਾ ਬੇਟਾ ਹੈਗਾ ਜੀ।
ਨਹੀਂ, ਪੁਲਿਸ ਜਿਹੜਾ ਇਹ ਕਹਿ ਰਹੀ ਹੈ ਵੀ ਉਹ ਇਹ ਕੰਮ ਕਰਦੇ ਸੀ ਦਾਰੂ ਵੇਚਣ ਦਾ ਜਾਂ ਇਦਾਂ ਕੁਛ।
ਉਹ ਪਹਿਲਾਂ ਕ- ਕਰਦਾ ਤੇ ਜੀ ਕਹੇ ਉਹਨੇ ਮੰਨਿਆ ਸਾਰਾ ਕੁਝ, ਮੇਰਾ ਬੇਟਾ ਜਮਾ ਝੂਠ ਨਹੀਂ ਬੋਲਦਾ।
ਜੀ।
ਹੁਣ ਜੀ ਉਹ ਹਟਿਆ ਹੋਇਆ ਕਿੱਦਣ ਦਾ, ਉਹਨੇ
ਅਸੀਂ ਵੀ ਮੰਨਦੇ ਹਾਂ,
ਹਾਂ
ਕੋਈ ਕੰਮ ਨਹੀਂ ਕੀਤਾ। ਪੁਲਿਸ ਮੂਹਰੇ ਵੀ ਮੰਨਦਾ ਹੁੰਦਾ ਸੀ ਵੀ ਹਾਂ ਜੀ ਮੈਂ ਕਰਦਾ।
ਪੁਲਿਸ ਨੂੰ ਵੀ ਪਤਾ, ਸਾਰੇ ਕਹਿੰਦੇ ਨੇ ਵੀ ਉਹ ਨਿਰਦੋਸ਼ ਆ।
ਸਾਰਾ ਪਤਾ ਜੀ ਮੁਲਾਜ਼ਮਾਂ ਨੂੰ, ਦੜਬੇ ਵਾਲੇ ਨੂੰ, ਸਾਰਿਆਂ ਨੂੰ ਪਤਾ, ਉਹਦੀ ਜਾਣਕਾਰੀ ਆ।
ਜੀ ਜੀ ਹਾਂ ਹਾਂ
ਠੀਕ ਆ ਜੀ। ਹੁਣ ਮੇਰਾ ਬੇਟਾ ਬੇਗੁਨਾਹ ਜਮਾ, ਗੁਰੂ ਦੇ ਲੜ ਲੱਗੇ ਹੋਇਆ।
ਹਾਂ
ਮੁਲਾਜ਼ਮ ਵੀ ਕਹਿ ਰਿਹਾ ਵੀ ਉਹ
ਜੀ ਜੀ ਜੀ
ਮੁਲਾਜ਼ਮ ਵੀ ਕਹਿੰਦੇ ਨੇ।
ਮੁਲਾਜ਼ਮ ਵੀ ਕਹਿ ਰਹੇ ਨੇ ਸਾਡੇ ਨਾਲ ਵਾਅਦਾ ਕਰਿਆ ਸੀਗਾ, ਮੈਨੂੰ ਐ ਨਹੀਂ ਪਤਾ ਵੀ ਉਹ ਦੜਬੇ ਕੌਣ ਆ, ਇੰਸਪੈਕਟਰ ਕੋ ਕੌਣ ਆ।
ਜੀ
ਮੇਰੀ ਨੂੰਹ ਦੇ ਹੱਥ ਧਰ ਕੇ ਕਿਹਾ ਉਹਨੇ ਵੀ ਮੈਂ ਉਹ ਤੇ ਪਰਚਾ ਪੈਣ ਨਹੀਂ ਦਿੰਦਾ, ਵੀ ਹੁਣ ਕਿਉਂ ਪਾਤਾ? ਮੇਰਾ ਬੇਟਾ ਸ਼ੂਗਰ ਦਾ ਮਰੀਜ਼ ਆ, ਕਿਉਂ ਅੰਦਰ ਪਿਆ?
ਵੀਰੇ ਮੈਂ ਹੁਣ ਉਹਨੂੰ ਮਿਲ ਕੇ ਆਈ ਆ, ਜੇਲ੍ਹ 'ਚ ਮੁਲਾਕਾਤ ਕਰਕੇ ਆਈ ਆ ਉਹਨੂੰ। ਕੱਲ ਜੇਲ੍ਹ ਭੇਜਤਾ ਸੰਗਰੂਰ, ਜੇਲ੍ਹ 'ਚ ਮਿਲ ਕੇ ਆਈ ਆ।
ਜੀ
ਉਹ ਕਹਿੰਦੇ ਵੀ ਮੇਰੇ ਤੇ ਤਿੰਨ ਸੌ ਦੋ ਦਾ ਪਰਚਾ ਪਾਤਾ। ਵੀਰੇ ਹੱਥ ਬੰਨ ਕੇ ਬੇਨਤੀ ਆ, ਜੇ ਲਾਸ਼ਾਂ ਦਾ ਸੰਸਕਾਰ ਹੋ ਗਿਆ ਮੇਰਾ ਘਰ ਉੱਜੜ ਜਾਊਗਾ, ਮੇਰੇ ਬੱਚੇ ਰੁੱਲ ਜਾਣਗੇ ਵੀਰੇ, ਮੇਰੀ ਜ਼ਿੰਦਗੀ ਖਰਾਬ ਹੋ ਜਾਊਗੀ।
ਜੀ
ਮੈਂ ਕਿੱਥੋਂ,
ਅਸੀਂ ਕਿਵੇਂ ਸਾਂਭਾਂਗੇ?
ਸ਼ੂਗਰ ਦਾ ਮਰੀਜ਼ ਆ ਵੀਰੇ, ਮੈਂ ਕਿੱਥੋਂ ਕੁਛ ਕਰੂੰਗੀ?
ਜੀ।
ਕੁੜੀ ਮੇਰੀ ਨਣਦ ਆ ਵੀਰੇ, ਇਹਨੂੰ ਸ਼ੂਗਰ ਆ, ਇਹਦੇ ਟੀਕਾ ਲੱਗਦਾ ਦੋ ਟਾਈਮ।
ਤੁਸੀਂ ਭੈਣ ਹੋ ਉਹਨਾਂ ਦੇ?
ਆ ਇਹਨਾਂ ਦੇ ਸਿਸਟਰ ਨੇ ਜੀ ਇਹ।
ਹਾਂਜੀ।
ਹੂੰ ਜੀ। ਤੁਸੀਂ ਬਾਈ ਪਿੰਡ ਵਾਸੀ ਹੋ?
ਹਾਂਜੀ ਹਾਂ, ਭਾਈ ਭਾਈ ਤੀ ਉਹ।
ਕਿਵੇਂ ਆ ਬਾਈ, ਉਹ ਜਿਵੇਂ ਪੁਲਿਸ ਕਹਿ ਰਹੀ ਆ ਵੀ ਉਹੀ ਵੇਚ ਰਿਹਾ ਸੀ ਜਾਂ ਐ ਕੁਛ?
ਨਹੀਂ ਜੀ, ਚਲੋ ਸਮਾਂ ਤੀ ਕਿਸੇ ਵੀ, ਹੁਣ ਤਾਂ ਆਪਾਂ ਨੂੰ ਪਤਾ ਨਹੀਂ ਹੈਗਾ। ਦੇਖੋ ਜੀ, ਦਾਰੂ ਆਈ ਜਿਹੜੀ ਕਿੱਥੋਂ ਆਈ ਹੈ, ਪੰਜਾਬ ਦੀ ਦਾਰੂ ਆ, ਪੰਜਾਬ ਲੈਵਲ ਦੀ, ਤੇ ਸਰਕਾਰ ਨੂੰ ਇਹ ਚੀਜ਼ਾਂ ਤੇ ਗੌਰ ਕਰਨੀ ਚਾਹੀਦੀ।
ਹਾਂ
ਜਦੋਂ ਉਹ ਪਹਿਲਾਂ ਕਿਤੇ ਪਿੱਛੇ ਕੰਮ ਕਰਦਾ ਸੀ ਉਦੋਂ ਕਰਦਾ ਹੋਣਾ ਜੀ, ਪਰ ਅੱਜ ਦੀ ਉਹਦਾ ਬੰਦੇ
ਹਾਂ
ਛੇ ਮਹੀਨੇ ਹੋ ਗਏ ਬੰਦ ਕਰੇ ਨੂੰ,
ਜਿੰਨੇ ਜਿੰਨੇ ਵੀ ਬੰਦੇ ਹੈਗੇ ਨੇ ਤਾਂ ਉਹਦੇ ਹੱਕ 'ਚ ਅਸੀਂ ਕਹਿਣ ਦੇ ਵੀ ਹਾਂ ਵੀ ਉਹ ਹੁਣ ਨਹੀਂ ਇਹ ਕੰਮ ਕਰਦਾ ਸੀ।
ਤੁਹਾਡੇ ਘਰੇ ਬੈਠੇ ਸਾਰਾ ਪਿੰਡ ਉਹਦੇ ਹੱਕ 'ਚ ਆਇਆ।
ਹੂੰ
ਜੇ ਉਹਦੇ ਕੰਮ ਉਹ ਹੁਣ ਕਰਦਾ ਹੁੰਦਾ ਤਾਂ ਉਹਦੇ ਚਾਹੇ ਜੋ ਮਰਜ਼ੀ ਕਾਰਵਾਈ ਕਰ ਦਿੰਦਾ, ਪਰ ਹੁਣ ਉਹ ਕੰਮ ਨਹੀਂ ਕਰਦਾ ਸੀ। ਅਸੀਂ ਇਹ ਗੱਲ ਤੇ ਵਿਰੋਧ ਕਰਾਂਗੇ ਜੀ ਪੂਰਾ ਡਟ ਕੇ, ਸਾਨੂੰ ਕੋਈ ਮਦਦ ਨਹੀਂ।
ਪੂਰੀ ਇਨਕੁਆਇਰੀ ਕੀਤੀ ਜਾਵੇ ਵੀਰੇ, ਕੋਈ ਐਸੀ ਕੋਈ ਇਹੋ ਜਿਹੀ ਗੱਲ ਨਹੀਂ, ਪਿੰਡ ਦੇ ਵਿੱਚ ਆ ਕੇ ਪੁੱਛਿਆ ਜਾਵੇ, ਇਹਦੇ ਇਨਕੁਆਇਰੀ ਲਵਾਓ। ਸਾਰਾ ਮਾਮਲਾ ਪੂਰਾ ਨਿਰਦੋਸ਼ ਗਲਤ ਹੋਇਆ ਜਿੰਨਾ ਹੋਇਆ, ਪਰ ਸਰਕਾਰ ਨੂੰ ਇਹ ਮੰਗ ਕਰਦੇ ਆਂਗੇ ਕਿ ਇਹਦੀ ਇਨਕੁਆਇਰੀ ਕੀਤੀ ਜਾਵੇ, ਸਾਡੇ ਮੁੰਡੇ ਨੂੰ ਬਾਹਰੇ ਕੱਢਿਆ ਜਾਵੇ ਸੁੱਖੀ ਨੂੰ।
ਜੀ
ਤਿੰਨ ਸੌ ਦੋ ਦਾ ਪਰਚਾ ਗਲਤ ਪੂਰਾ ਨਜਾਇਜ਼ ਪਾਇਆ।
ਕਿਸੇ ਦਾ ਵੀ ਬੱਚਾ ਪਤਾ ਚੱਕਰ ਹੈ ਨਾ, ਦੇਖੋ ਪਿੰਡ ਦੇ ਵਿੱਚ ਲਾਗ ਡਾਟੀ ਹੁੰਦੀ ਹੈ ਹਨਾ, ਕਿਸੇ ਵਿਰੋਧੀ ਨੇ ਮਤਲਬ ਕਹਿਤਾ ਜਿਹਦੇ ਕਾਰਨ ਪ੍ਰਸ਼ਾਸਨ ਨੇ ਉਹ ਕਰਤਾ ਹਨਾ।
ਹਾਂਜੀ ਹਾਂ ਜੀ ਹਾਂ
ਮਤਲਬ ਇਦਾਂ ਨਹੀਂ, ਜਿਹੜਾ ਪ੍ਰਸ਼ਾਸਨ ਨੇ ਜਿਹੜੇ ਪਰਚਾ ਕਰਨਾ ਸੀਗਾ ਉਹਦੀ ਪੂਰੀ ਇਨਕੁਆਰੀ ਕਰਕੇ ਫਿਰ ਵਿੱਚ ਪਰਚੇ ਦੇ ਨਾਂ ਦੇਣਾ ਸੀਗਾ।
ਹਾਂ ਹਾਂ
ਇਹ ਗਲਤ ਹੈ ਵੀ ਕਿਸੇ ਦਾ ਚੱਕ ਕੇ ਆਪਾਂ ਸਿੱਧਾ ਨਾਂ ਦੇ ਦੇਣਾ ਹਨਾ, ਬਾਈ ਨੇਮ ਆਪਾਂ ਕਿਸੇ ਦੇ ਉਹ ਕਰ ਦੇਣਾ, ਉਹ ਗਲਤ ਕਰਿਆ ਪ੍ਰਸ਼ਾਸਨ ਨੇ। ਅਸੀਂ ਚਾਹੁੰਦੇ ਹਾਂ ਵੀ ਉਹਦੀ ਮਤਲਬ ਕਿ ਇਨਕੁਆਰੀ ਹੋ ਕੇ
ਨਾਲੇ ਵੀਰੇ ਇਹ ਕਿਹੜਾ ਇਕੱਲਾ ਇਹਨੂੰ,
ਹਾਂ
ਜੇ ਉਹ ਬੇਦੋਸ਼ਾ ਗਾ ਉਹਨੂੰ ਕੱਢਿਆ ਜਾਵੇ, ਜਿਹੜੇ ਅਸਲ ਦੋਸ਼ੀ ਨੇ ਮਗਰਮੱਛ ਨੇ ਉਹਨਾਂ ਤੇ ਪਰਚਾ ਕਰਿਆ ਜਾਵੇ।
ਜੀ ਹਾਂਜੀ
ਇਹ ਤਾਂ ਸਾਰੇ ਪਿੰਡਾਂ ਦੇਖ ਲਓ, ਇਹ ਇਕੱਲੇ ਪਿੰਡ 'ਚ ਨਹੀਂ ਹੈਗਾ ਨਾ ਇਹ ਵੀ ਇਹਨੂੰ ਇਹਦੇ ਚੱਕ ਕੇ ਪਰਚਾ ਪਾਤਾ।
ਹਾਂ
ਇਹ ਤਿੰਨ ਚਾਰ ਪਿੰਡ ਸ਼ੇਰੋਂ ਹੋਇਆ, ਢੰਡੋਲੀ ਹੋਇਆ, ਹੋਰ ਤਿੰਨ ਚਾਰ ਪਿੰਡਾਂ ਦੇ ਵਿੱਚ ਵੀ ਇਹ ਕੇਸ ਹੋਏ ਨੇ, ਚੱਕ ਕੇ ਪਰਚਾ ਇਹਦੇ ਤੇ ਪਾਤਾ।
ਚਾਚੇ ਮੁਲਾਕਾਤ ਕਰਕੇ ਆਇਆ ਸੁੱਖੀ ਨਾਲ,
ਇਹ ਕੀ ਗੱਲ ਇਹ?
ਹਾਂ ਨਹੀਂ, ਮੈਂ ਤਾਂ ਆਪ ਕਹਿ ਰਿਹਾ, ਮੈਂ
ਉਹ ਤੇ ਪਰਚਾ ਪੈ ਗਿਆ।
ਕੋਈ ਗੱਲ ਨਹੀਂ, ਉਹਦੀ ਇਨਕੁਆਇਰੀ ਲਾਉਣੀ ਪਊਗੀ ਜੀ, ਇਨਕੁਆਇਰੀ ਦੇ ਨਾਲ ਉਹ ਹੋਊਗਾ ਹੱਲ।
ਦੇਖੋ ਨਾ, ਮੈਂ ਪਹਿਲਾਂ ਕਹਿ ਰਿਹਾ ਅਸੀਂ ਉਹਦੇ ਵਿੱਚ ਇਹ ਪ੍ਰਸ਼ਾਸਨ ਤੋਂ ਪਹਿਲਾਂ ਮੰਗ ਕਰੀ ਆ ਵੀ ਪਹਿਲਾਂ ਸੁੱਖੀ ਨੂੰ ਛੱਡੋ, ਫਿਰ ਅਸੀਂ ਸੰਸਕਾਰ ਕਰਾਂਗੇ।
ਹਾਂ ਜੀ ਹਾਂ
ਜਿੰਨਾ ਤੱਕ ਤੁਸੀਂ ਚਾਹੇ ਉਹਨੂੰ ਇਨਕੁਆਰੀ ਚ ਕੱਢੋ ਚਾਹੇ ਕਿਸੇ ਚ ਕੱਢੋ, ਪ੍ਰਸ਼ਾਸਨ ਕਹਿ ਰਿਹਾ ਵੀ
ਹਾਂ
ਪਰਚਾ ਰੱਦ ਕਰਨਾ ਪੈਣਾ ਇਹਨਾਂ ਨੂੰ।
ਤੁਸੀਂ ਐਪਲੀਕੇਸ਼ਨ ਦਿਓ ਵੀ ਉਹ ਤੇ ਅਸੀਂ ਮਤਲਬ ਕਿ।
ਜੀ। ਜਥੇਬੰਦੀਆਂ ਦੇ ਨੁਮਾਇੰਦੇ ਆ ਬਾਈ, ਕੀ ਕਹਿਣਾ ਜਿਹੜਾ ਆਹ ਗੱਲ ਸਾਹਮਣੇ ਆਈ ਹੈ ਵੀ ਬੰਦਾ ਐਂ ਚੱਕ ਲਿਆ, ਜਿਹੜਾ ਪਰਿਵਾਰ ਦੋਸ਼ ਲਾ ਰਿਹਾ ਹੈਗਾ, ਪੁਲਿਸ ਕਹਿ ਰਹੀ ਹੈ ਵੀ ਉਹ ਦੋਸ਼ੀ ਆ?
ਇਹਦੀ ਅਸੀਂ ਵੀ ਆਪਣੇ ਪੱਧਰ ਤੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਆ, ਉਹਦੇ ਤੇ ਇਹ ਆ ਵੀ ਉਹ ਬੰਦਾ ਜਿਹੜਾ ਦੋ ਸਾਲ ਪਹਿਲਾਂ ਇਹ ਸ਼ਰਾਬ ਦਾ ਜਿਹੜਾ ਉਹਦਾ ਜਿਹੜਾ ਕਾਰੋਬਾਰ ਕਰਦਾ ਸੀਗਾ, ਪਰ ਦੋ ਸਾਲਾਂ ਤੋਂ ਲਗਾਤਾਰ ਉਹ ਇਸ ਚੀਜ਼ ਦੇ ਉੱਤੋਂ ਹਟਿਆ ਹੋਇਆ।
ਹਾਂ ਜੀ ਹਾਂ
ਤੇ ਅਸੀਂ ਕਹਿੰਦੇ ਕਿ ਜੋ ਬੰਦਾ ਇਸ ਦਲਦਲ ਦੇ ਵਿੱਚੋਂ ਨਿਕਲਣਾ ਚਾਹੁੰਦਾ ਆ ਤਾਂ ਉਹਦੇ ਲਈ ਸਾਨੂੰ ਮੋਸਟ welcome ਕਰਨਾ ਚਾਹੀਦਾ।
ਹਾਂ
ਤੇ ਇਸ ਕਰਕੇ ਉਹਦੇ ਤੇ ਇਹ ਨਹੀਂ ਕਿ ਪੁਰਾਣੇ ਪਰਚੇ ਨੇ ਉਹਦੇ ਤੇ, ਪੁਰਾਣਾ ਉਹਦਾ ਕ੍ਰਿਮੀਨਲੀ ਬੈਕਗ੍ਰਾਉਂਡ ਆ, ਤਾਂ ਉਸ ਦੇ ਆਧਾਰ ਤੇ ਉੱਤੇ ਬੰਦੇ ਨੂੰ ਚੱਕ ਲਓ, ਕਿਉਂਕਿ ਅਸੀਂ ਕਹਿੰਦੇ ਕਿ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋ ਕੇ ਜਿਹੜਾ ਪ੍ਰੋਪਰ ਜਿਹੜਾ ਹੈਗਾ ਉਹਦੇ ਤੇ ਜੋ ਕ੍ਰਾਈਮ ਕੀਤਾ ਜਿਹਨੇ, ਉਹ ਇਹਦੇ ਵਿੱਚ ਸ਼ਾਮਲ ਕੀਤਾ ਜਾਣਾ ਚਾਹੀਦਾ।
ਹਾਂ ਹਾਂ ਹਾਂ
ਅਸੀਂ ਕੱਲ ਵੀ ਜਿਹੜੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਆ, ਉਹ 'ਚ ਅਸੀਂ ਇਹ ਗੱਲ ਰੱਖੀ ਆ ਔਰ ਪ੍ਰਸ਼ਾਸਨ ਨੇ ਵੀ ਇਹ ਗੱਲ ਦੀ ਮੰਨੀ ਆ ਕਿ ਹੁਣ ਤੱਕ ਦਾ ਜਿਹੜਾ ਹੈਗਾ ਉਹਦੇ ਖਿਲਾਫ ਸਾਡੇ ਕੋਲ ਕੋਈ ਵੀ ਐਵੀਡੈਂਸ ਆ ਜਿਹੜਾ ਉਹ ਨਹੀਂ ਮਿਲਿਆ।
ਹੂੰ
ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨੂੰ ਐਵੀਡੈਂਸ ਜੇ ਨਾ ਮਿਲਦੇ ਤਾਂ ਫਿਰ ਅਸੀਂ ਉਹ ਕਰਾਂਗੇ।
ਨਹੀਂ, ਇਹ ਇਹ ਗੱਲ ਪ੍ਰਸ਼ਾਸਨ ਨੇ ਕਿਹਦੇ ਕੋਲੇ ਕਹੀ ਹੈ ਵੀ ਐਵੀਡੈਂਸ ਨਹੀਂ ਮਿਲਿਆ?
ਉਹ ਕਹਿੰਦੇ ਇੱਕ ਮਿੰਟ ਚੁੱਪ ਕਰ, ਇਹ ਉਹ ਕਹਿੰਦੇ ਇਹ ਜਥੇਬੰਦੀਆਂ ਦੇ ਨੁਮਾਇੰਦਗੇ ਕੋਲ ਕਹੀ ਆ ਵੀ ਉਹ ਐਵੀਡੈਂਸ ਨਹੀਂ ਮਿਲਿਆ, ਪਰ ਸਾਨੂੰ
ਸਾਡੇ ਸਾਡੇ ਕੋਲੇ ਖੁਦ ਕਹੀ ਆ।
ਨਹੀਂ, ਫਿਰ ਉਹਦੇ ਤੇ ਤਾਂ ਪਰਚਾ ਹੁਣ ਕਹਿੰਦੇ ਪਰਚਾ ਪਾਤਾ ਤਾਂ।
ਨਹੀਂ ਪਰਚਾ ਉਹ ਪਤਾ, ਪਰ ਉਹ ਕਹਿੰਦੇ ਵੀ ਸਾਨੂੰ ਉਹ ਸ਼ੱਕ ਦੇ ਆਧਾਰ ਦੇ ਉੱਤੇ ਜਾਂ ਮਤਲਬ ਉਹ ਜਿਹੜਾ ਦੂਜੇ ਬੰਦੇ ਨੇ ਉਹਦਾ ਨਾਂ ਲਿੱਤਾ ਸੀ ਉਹਦੇ ਆਧਾਰ ਤੇ ਉਹਨੂੰ ਚੱਕ ਲਿਆ ਸੀਗਾ। ਇਸ ਕਰਕੇ ਜਿਵੇਂ ਪਿੰਡ ਦੇ ਅੰਦਰ ਕਾਫੀ ਚੀਜ਼ਾਂ ਜਿਵੇਂ ਚੱਲਦੀਆਂ ਹੁੰਦੀਆਂ ਆਮ ਪਿੰਡਾਂ ਦੇ ਅੰਦਰ, ਉਹਦੇ ਚੋਂ ਵੀ ਕਈ ਵਾਰੀ ਚੀਜ਼ਾਂ ਇਹ ਵਾਪਰ ਜਾਂਦੀਆਂ ਹੁੰਦੀਆਂ ਨੇ। ਇਸ ਕਰਕੇ ਸਾਨੂੰ ਇਹ ਤੇ ਜਿਹੜਾ ਹੈਗਾ ਉਹ ਸੋਚਣ ਵਾਲਾ, ਤੇ ਪ੍ਰਸ਼ਾਸਨ ਨੇ ਸਾਨੂੰ ਇਹ ਤੇ ਵਿਸ਼ਵਾਸ ਦਵਾਇਆ ਕਿ ਅਸੀਂ ਇਹਨੂੰ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਅਸੀਂ ਉਹਨੂੰ ਕੱਢਾਂਗੇ, ਪਰ ਉਹ ਹੁਣ ਆਉਂਦੇ ਕਿਵੇਂ ਨੇ ਉਹ ਤੁਹਾਨੂੰ ਬਾਅਦ ਦੀਆਂ ਜਿਹੜੀਆਂ ਨੇ।
ਜਿਹੜਾ ਜਿਹੜਾ ਸਾਡੇ ਪਿੰਡ
ਤੇ ਜਿਹੜੀ ਗੱਲ ਇਹ ਨਿਕਲ ਕੇ ਸਾਹਮਣੇ ਆ ਰਹੀ ਆ, ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਬੋਤਲਾਂ ਦਿਖਾਈਆਂ ਗਈਆਂ, ਜਿਹੜੀਆਂ ਉਦੋਂ ਪਿੰਡ ਵਾਲਿਆਂ ਨੇ ਬੋਤਲਾਂ ਚੱਕ ਕੇ ਦਿਖਾਈਆਂ, ਉਹ ਪੰਜਾਬ ਮਾਰਕੇ ਦੀਆਂ, ਇਹ ਹਰਿਆਣਾ ਸਾਈਡ ਦੀਆਂ, ਉਹ ਕੀ ਹੈ?
ਵੀਰੇ ਇੱਕ।
ਇਹੀ ਇਹੀ ਗੱਲ ਅਸੀਂ ਕਹਿਣਾ ਚਾਹੁੰਦੇ ਆ ਜੀ, ਜਿਹੜੀ ਇਹਨਾਂ ਨੇ ਕੱਲ ਏਡੀਜੀਪੀ ਅਰਪਿਤ ਸ਼ੁਕਲਾ ਸੰਗਰੂਰ ਦੇ ਅੰਦਰ ਤੇ ਇੱਥੋਂ ਦੇ ਐਸਐਸਪੀ ਤੇ ਹੋਰ ਸੀਨੀਅਰ ਅਧਿਕਾਰੀ ਜਿਹੜੇ ਪ੍ਰੈਸ ਕਾਨਫਰੰਸ ਕਰਕੇ ਗਏ ਨੇ, ਉਹਨਾਂ ਨੇ ਇਹ ਦਾਅਵਾ ਕੀਤਾ ਕਿ ਅਸੀਂ ਪੰਜ ਮੈਂਬਰੀ ਕਮੇਟੀ ਬਣਾਈ ਆ।
ਜੀ ਜੀ ਹਾਂ ਹੂੰ
ਪੰਜ ਮੈਂਬਰੀ ਕਮੇਟੀ ਦੇ ਅੰਦਰ ਉਹਨੇ ਬਹੱਤਰ ਘੰਟਿਆਂ ਦਾ ਟਾਈਮ ਬਾਉਂਡ ਕੀਤਾ ਸੀ ਕਿ ਅਸੀਂ ਬਹੱਤਰ ਘੰਟਿਆਂ ਦੇ ਅੰਦਰ ਇਹਦੀ ਰਿਪੋਰਟ ਆ ਜਿਹੜੀ ਸਬਮਿਟ ਕਰਾਂਗੇ, ਪਰ ਉਹ ਕਹਿੰਦੇ ਅਸੀਂ ਚੌਵੀ ਘੰਟਿਆਂ ਦੇ ਵਿੱਚ ਹੀ ਇਹਦੀ ਰਿਪੋਰਟ ਆ ਜਿਹੜੀ ਸਬਮਿਟ ਕਰਤੀ।
ਹੂੰ ਹਾਂ ਹੂੰ
ਉਹ ਰਿਪੋਰਟ ਇਹ ਆ ਕਿ ਜਿਹੜੀ ਸ਼ਾਹੀ ਨਾਂ ਦੀ ਜਿਹੜੀ ਦਾਰੂ ਆ, ਕਾਲੇ ਢੱਕਣ ਵਾਲੀ ਆ ਜਿਹੜੀ, ਉਹਦੇ ਨਾਲ ਇਹ ਮਰ ਰਹੇ ਨੇ। ਪਰ ਗੁੱਜਰਾਂ ਪਿੰਡ ਦੇ ਅੰਦਰ ਜਿਹੜੀਆਂ ਮੌਤਾਂ ਹੋਈਆਂ ਨੇ, ਸਾਨੂੰ ਇੱਕ ਵੀ ਜਿਹੜੀ ਹੈਗੀ ਆ ਉਹ ਸ਼ਾਹੀ ਨਾਂ ਦੀ ਬੋਤਲ ਆ ਜਿਹੜੀ ਉਹ ਖਾਲੀ ਆ ਚਾਹੇ ਉਹ ਭਰੀ ਹੋਈ ਆ, ਉਹ ਨਹੀਂ ਮਿਲੀ। ਉਹ ਦਾਰੂ ਆ ਜਿਹੜੀ ਜਿਹਨਾਂ ਮਰੇ ਨੇ ਉਹ ਪੰਜਾਬ ਮਾਰਕਾ ਦੀ ਦਾਰੂ ਆ, ਜਿਹਨੂੰ ਜਿਹੜੀ ਹੈਗੀ ਆ ਇੱਥੋਂ ਦੀ ਸਰਕਾਰ, ਇੱਥੋਂ ਦਾ ਪ੍ਰਸ਼ਾਸਨ ਆ ਜਿਹੜਾ ਉਹ ਬਚਾਉਣ ਵਾਸਤੇ ਲੱਗਿਆ ਹੋਇਆ ਕਿ ਜਿਹਦੀ ਜਿਹੜੀ ਹੈਗੀ ਆ ਉਹਨਾਂ ਨੇ ਇਹ ਖਾਨਾ ਪੂਰਤੀ ਕੀਤੀ ਆ ਕਿ ਅਸੀਂ ਜਿਹੜੀ ਹੈਗੀ ਆਪਦੀ ਜਿਹੜੀ ਜਾਂਚ ਆ ਜਿਹੜੀ ਉਹ ਕੀਤੀ ਆ।
ਹੂੰ ਹੂੰ
ਅਸੀਂ ਕਹਿੰਦੇ ਆ ਕਿ ਉਹ ਜਾਂਚ ਆ ਜਿਹੜੀ ਇੱਥੋਂ ਦੇ ਅਧਿਕਾਰੀਆਂ ਦੀ ਆ, ਅਧੂਰੀ ਜਾਂਚ ਆ, ਉਹ ਪ੍ਰੋਪਰ ਜਾਂਚ ਹੋ ਕੇ ਜਿਹੜੇ ਪ੍ਰੋਪਰ ਜਿਹੜਾ ਹੈਗਾ ਦੋਸ਼ੀ ਆ ਉਹਦੇ ਤੇ ਕਾਰਵਾਈ ਹੋਵੇ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਕੋਈ ਆਮ ਬੰਦਾ ਜਿਹੜਾ ਉਹਨੂੰ ਕੁੱਟ ਕੇ ਜਿਹੜੇ ਹੈਗੇ ਆ ਉਹਨੂੰ ਮੁੱਦਾ ਪਾ ਕੇ ਤੇ ਲੋਕਾਂ ਸਾਹਮਣੇ ਵਾਹ ਵਾਹ ਖੱਟੀ ਜਾਵੇ ਕਿ ਅਸੀਂ ਜਿਹੜੇ ਹੈਗੇ ਮੁਜਰਮ ਫੜ ਲਏ ਆ। ਅਸਲ ਮੁਜਰਮ ਜਿੰਨਾ ਚਿਰ ਨਹੀਂ ਫੜੇ ਜਾਂਦੇ ਤਾਂ ਇਹ ਨਹੀਂ ਆ। ਇਹ ਤੋਂ ਜਿਹੜੀ ਦੂਜੀ ਗੱਲ, ਸਰਕਾਰ ਦੀ ਜਿਹੜੀ ਪ੍ਰਸ਼ਾਸਨ ਦੀ ਜਿਹੜੀ ਪ੍ਰੈਸ ਕਾਨਫਰੰਸ ਦੀ ਫੂਕ ਆ ਜਿਹੜੀ ਉਦੋਂ ਨਿਕਲ ਜਾਂਦੀ ਆ ਜਦੋਂ ਉਹ ਇਹ ਦਾਅਵਾ ਕਰਦੇ ਨੇ ਕਿ ਅਸੀਂ ਪ੍ਰੋਪਰ ਜਾਂਚ ਕਰ ਲਈ, ਪ੍ਰੋਪਰ ਜਿਹੜਾ ਉਹ ਚੈਨਲ ਦੇ ਰਾਹੀਂ ਅਸੀਂ ਉਹ ਬੰਦੇ ਦੀ ਜਿਹੜੀ ਹੈਗੀ ਆ ਜਿੱਥੋਂ ਚੱਲੀ ਸੀ ਦਾਰੂ ਸ਼ਰਾਬ ਉਹ ਉਹਨੂੰ ਨੱਪ ਲਿਆ ਤੇ ਖਾਲੀ ਬੋਤਲਾਂ ਫੜ ਲਈਆਂ ਤੇ ਸਾਰੀਆਂ ਜਿਹੜੀਆਂ ਸੋਲਾਂ ਪੇਟੀਆਂ ਦਾਰੂ ਦੀਆਂ ਸੀ ਉਹਨੂੰ ਅਸੀਂ ਰਿਕਵਰ ਕਰ ਲਈਆਂ ਕਿ ਛੇ ਪੇਟੀਆਂ ਜਿਹੜੀਆਂ ਗੁੱਜਰਾਂ ਦੇ ਵਿੱਚ ਆਈਆਂ, ਜਿਹਦੇ ਵਿੱਚੋਂ ਕੁਝ ਪੇਟੀਆਂ ਢੰਡੋਲੀ ਦੇ ਵਿੱਚ ਗਈਆਂ ਤੇ ਦਸ ਪੇਟੀਆਂ ਜਿਹੜੀਆਂ ਇੱਥੋਂ ਜਖੇਪਲ ਪਿੰਡ ਆ ਉੱਥੇ ਗਈਆਂ ਨੇ।
ਜੀ ਹੂੰ ਹੂੰ ਹੂੰ
ਅਸੀਂ ਕਹਿੰਦੇ ਉਹਦੇ ਤੇ ਵੱਡੀ ਪੱਧਰ ਤੇ ਅਸੀਂ ਉਹਨੂੰ ਰਿਕਵਰੀ ਕਰ ਲਈ ਆ। ਪਰ ਅੱਜ ਦੀ ਗੱਲ ਆ ਕਿ ਇੱਥੋਂ ਦੇ ਨਾਲ ਹੀ ਸੁਨਾਮ ਦੇ ਪਿੰਡ ਇੱਕ ਟਿੱਬੀ ਆ ਉੱਥੇ ਰਵਿਦਾਸਪੁਰਾ ਟਿੱਬੀ, ਸਵੇਰ ਦੀਆਂ ਉੱਥੇ ਦੋ ਮੌਤਾਂ ਹੋ ਗਈਆਂ। ਹੁਣੇ ਹੁਣੇ ਦੀ ਗੱਲ ਆ ਕਿ ਉੱਥੇ ਚਾਰ ਮੌਤਾਂ ਜਿਹੜੀਆਂ ਹੈਗੀਆਂ ਨੇ ਉੱਥੇ ਹੋ ਗਈਆਂ।
ਅੱਛਾ, ਅੱਜ?
ਹੁਣੇ ਮਤਲਬ ਮੈਨੂੰ ਫੋਨ ਆਇਆਗਾ ਕਿ ਚਾਰ ਮੌਤਾਂ ਜਿਹੜੀਆਂ ਉੱਥੇ ਹੋ ਗਈਆਂ ਤੇ ਪ੍ਰਸ਼ਾਸਨ ਧੱਕੇ ਦੇ ਨਾਲ ਪਰਿਵਾਰਾਂ ਤੋਂ ਲਾਸ਼ਾਂ ਖੋਹ ਕੇ ਉਹਨਾਂ ਦਾ ਪੋਸਟਮਾਰਟਮ ਕਰਾ ਕੇ ਜਿਹੜਾ ਸੰਸਕਾਰ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਿਹਾ, ਸਾਡੇ ਸਾਥੀ ਉੱਥੇ ਵੀ ਜਦੋਜਹਿਦ ਕਰ ਰਹੇ ਆ।
ਹੂੰ ਹੂੰ
ਇਸ ਕਰਕੇ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹ ਆ ਵੀ ਕਿਵੇਂ ਨਾ ਕਿਵੇਂ ਕਰਕੇ ਅਸੀਂ ਇਹਨਾਂ ਦਾ ਸੰਸਕਾਰ ਕਰਾ ਕੇ ਅਸੀਂ ਇਹ ਮਸਲੇ ਨੂੰ ਖੁਰਦ-ਬੁਰਦ ਕਰ ਦਈਏ। ਤੇ ਹੁਣ ਇਹ ਜਿਹੜੀ ਹੈਗੀ ਆ ਰਿਪੋਰਟ ਆਈ ਇੱਕ ਸੱਦੋਵਾਲ ਪਿੰਡ ਆ ਕੋਈ, ਉੱਥੋਂ ਆਈ ਹੈ ਕਿ ਦੋ ਸਾਥੀ ਨੇ ਜਿਹੜੇ ਉੱਥੋਂ ਮਰੇ ਆ, ਕਿ ਲਗਾਤਾਰ ਮੌਤਾਂ ਦੀ ਗਿਣਤੀ ਹੈ ਜਿਹੜੀ ਵਧ ਰਹੀ ਆ। ਇਸ ਕਰਕੇ ਪ੍ਰਸ਼ਾਸਨ ਆ ਜਿਹੜਾ ਕਿਹੜਾ ਮੂੰਹ ਲੈ ਕੇ ਜਿਹੜਾ ਆਉਂਦਾ। ਤੇ ਦੁੱਖ ਦੀ ਗੱਲ ਇਹ ਆ ਕਿ ਜ਼ਿਲ੍ਹੇ ਦੇ ਅੰਦਰ ਮੁੱਖ ਮੰਤਰੀ ਦਾ ਜ਼ਿਲ੍ਹਾ ਹੋਵੇ ਤੇ ਫਾਈਨਾਂਸ ਮਿਨਿਸਟਰ ਦਾ, ਵਿੱਤ ਮੰਤਰੀ ਦਾ ਹਲਕਾ ਹੋਵੇ ਤੇ ਉਹਦੇ ਅੰਦਰ ਮਤਲਬ ਚੌਦਾਂ ਪੰਦਰਾਂ ਮੌਤਾਂ ਹੋ ਗਈਆਂ ਹੋਣ ਤੇ ਇੱਥੋਂ ਦਾ ਜਿਹੜਾ ਨਾ ਤਾਂ ਮੁੱਖ ਮੰਤਰੀ ਤੇ ਨਾ ਹੀ ਜਿਹੜਾ ਹੈਗਾ ਫਾਈਨਾਂਸ ਮੰਤਰੀ, ਤੇ ਇੱਥੋਂ ਤੱਕ ਕਿ ਜਿਹੜਾ ਡੀਸੀ ਆ, ਜਿਹੜਾ ਚੋਣ ਅਬਜ਼ਰਵਰ ਆ, ਮਤਲਬ ਕਹਿੰਦਾ ਵੀ ਚੋਣ ਇਲੈਕਸ਼ਨ ਜਿਹੜਾ ਹੈਗਾ ਉਹ ਉਹਦੀ ਡਿਊਟੀ ਬਣਦੀ ਆ, ਉਹ ਹੁਣ ਇਸ ਤੋਂ ਅਧਿਕਾਰੀ ਆ, ਉਹਨੇ ਮਤਲਬ ਪਰਿਵਾਰਾਂ ਦੇ ਕੋਲ ਜਾ ਕੇ ਸੱਥਰ ਤੇ ਬੈਠਣ ਦੀ ਜਿਹੜੀ ਹੈਗੀ ਆ ਉਹ ਤੱਕ ਨਹੀਂ ਕੀਤੀ। ਪਰਿਵਾਰਾਂ ਨੂੰ ਇਨਸਾਫ ਆ ਜਿਹੜਾ ਕਿੱਥੋਂ ਮਿਲ ਜੂ? ਇਸ ਕਰਕੇ ਅਸੀਂ ਅੱਜ ਇਹ ਮੰਗ ਕਰਦੇ ਆ ਕਿ ਇਹਦੀ ਪ੍ਰੋਪਰ ਜਾਂਚ ਹੋ ਕੇ, ਪ੍ਰੋਪਰ ਇਨਵੈਸਟੀਗੇਸ਼ਨ ਹੋ ਕੇ ਅਸਲ ਦੋਸ਼ੀਆਂ ਨੂੰ ਜਿਹੜਾ ਉਹ ਸਾਹਮਣੇ ਲਿਆਇਆ ਜਾਵੇ। ਤੇ ਸਾਨੂੰ ਇਹ ਸ਼ੱਕ ਆ ਕਿ ਕੱਲ ਇੱਕ ਟੀਵੀ ਦੇ ਇੱਕ ਪੱਤਰਕਾਰ ਨੇ ਮਤਲਬ ਵਾਈਟ ਕੀਤੀ ਹੈ ਇੱਕ ਸ਼ਰਾਬ ਫੈਕਟਰੀ ਦੇ ਮਾਲਕ ਦੀ, ਜਿਹਦੇ ਵਿੱਚ ਉਹ ਨਿਕਲ ਕੇ ਆਇਆ ਕਿ ਜਿਹੜੀ ਉਹ ਦਾਰੂ ਗੁਜਰਾ ਪਿੰਡ ਦੇ ਨੌਜਵਾਨ ਕਹਿੰਦੇ ਆ ਕਿ ਅਸੀਂ ਪੀ ਕੇ ਮਰੇ ਆ, ਉਹ ਦਿਖਾ ਰਹੇ ਨੇ ਉਹ ਬੋਤਲਾਂ, ਉਹ ਬਠਿੰਡੇ ਦੀ ਦਾਰੂ ਆ। ਉਹਦੇ ਬਠਿੰਡੇ ਦੇ ਮਾਲਕ ਦੇ ਜਿਹੜੀ ਹੈਗੀ ਆ ਮਿੱਤਲ ਮਾਲ ਆ ਜਿਹੜਾ, ਉਹਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਬਹਿ ਕੇ ਉਹ ਉੱਥੇ ਜਿਹੜੇ ਸ਼ਰਾਬ ਫੈਕਟਰੀ ਦੇ ਮਾਲਕ ਦੇ ਨਾਲ ਚਾਹ ਦੀਆਂ ਚੁਸਕੀਆਂ ਲੈ ਕੇ ਆਉਂਦਾ। ਇਹ ਤੋਂ ਸਾਫ਼ ਆ ਕਿ ਕੱਲ ਵੀ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਆ ਤੇ ਉਹਦਾ ਜਿਹੜਾ ਗੁਰੂ ਆ ਅਰਵਿੰਦ ਕੇਜਰੀਵਾਲ, ਉਹ ਜਿਹੜੇ ਈਡੀ ਨੇ ਸ਼ਰਾਬ ਘੁਟਾਲੇ ਦੇ ਵਿੱਚ ਫੜਿਆ। ਇਸ ਕਰਕੇ ਜਿਹੜਾ ਸਾਰਾ ਦਾ ਸਾਰਾ ਜਿਹੜਾ ਸ਼ਰਾਬ ਦਾ ਇੱਕ ਸਰਗਣਾ ਗਾ, ਸ਼ਰਾਬ ਦਾ ਇੱਕ ਜਿਹੜਾ ਹੈਗਾ ਇੱਕ ਪੂਰੇ ਦਾ ਪੂਰਾ ਇੱਕ ਗਰੋਹ ਆ ਜਿਹੜਾ, ਜਿਹਦੇ ਮਤਲਬ ਪਿਛਲੇ ਦਿਨਾਂ ਦੇ ਅੰਦਰ ਪੰਜਾਬ ਦਾ ਖਜ਼ਾਨਾ ਮੰਤਰੀ ਵੀ ਇਹ ਦਾਅਵਾ ਕਰਦਾ ਕਿ ਅਸੀਂ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਅਸੀਂ ਆਪਦੀ ਸਰਕਾਰ ਦੇ ਅੰਦਰ ਜਿਹੜਾ ਹੈਗਾ ਸ਼ਰਾਬ ਦੀ ਜਿਹੜੀ ਆਮਦਨ ਆ ਉਹ ਅਸੀਂ ਵਧਾਈ ਆ। ਇਸ ਕਰਕੇ ਉਹ ਤਾਂ ਹੀ ਵਧੂਗੀ ਜੇ ਮਤਲਬ ਐਂ ਦੇ ਵਪਾਰ ਕਰਨਗੇ। ਇਸ ਕਰਕੇ ਇੱਥੋਂ ਲੋਕਾਂ ਨੂੰ ਜਿਹੜਾ ਇਨਸਾਫ ਦੀ ਆਸ ਛੱਡ ਕੇ ਲੋਕਾਂ ਨੂੰ ਜਿਹੜੇ ਇਕੱਠੇ ਹੋ ਕੇ ਹੀ ਇਨਸਾਫ ਆ ਜਿਹੜਾ ਉਹ ਪ੍ਰਾਪਤ ਹੋਊਗਾ।
ਜੀ, ਤੁਸੀਂ ਅਪੀਲ ਕੀ ਕਰਨੀ ਹੈ ਜੀ ਪ੍ਰਸ਼ਾਸਨ ਨੂੰ?
ਅਸੀਂ ਤਾਂ ਵੀਰੇ ਇਹੀ ਅਪੀਲ ਕਰਨੀ ਆ ਵੀ ਸਾਰਿਆਂ ਨੂੰ ਇਨਸਾਫ ਮਿਲੇ।
ਜੀ ਕਹਿ ਸਕਦੇ ਹਾਂ ਜੀ, ਜੇ ਸੁਖਵਿੰਦਰ ਦੇ ਘਰੋਂ ਕੁਛ ਪ੍ਰਾਪਤ ਹੋਇਆ ਹੋਵੇ ਉਹ ਸਬੂਤ ਦੇਣ ਸਾਨੂੰ, ਅਸੀਂ ਦੇਣ ਨੂੰ ਤਿਆਰ ਹਾਂ। ਠੀਕ ਆ।
ਤਲਾਸ਼ੀ ਹੋਈ ਤੁਹਾਡੇ? ਤਲਾਸ਼ੀ ਹੋਈ ਕਰਦੀ?
ਕੁਛ ਨਹੀਂ ਨਾ ਜੀ, ਫੋਨ ਕਰਕੇ ਬਾਹਰੇ ਬੁਲਾ ਲਈ, ਚੱਕ ਕੇ ਲੈ ਗਏ ਜੀ।
ਇੱਕ ਮਿੰਟ ਵੀਰੇ ਜੀ। ਉਸ ਘਰ ਦੇ ਦੇਖੋ, ਇੱਕ ਤਾਂ ਦੋ ਜੀ ਮਰ ਗਏ ਜਿਹੜੇ ਦੋ ਭਰਾ ਦੇ ਨਾ, ਉਹ ਇਸੇ ਪਰਿਵਾਰ ਨਾਲ ਸੰਬੰਧ ਆ, ਉਹਨਾਂ ਦਾ ਬੇਟਾ ਠੀਕ ਹੈ ਨਾ, ਤੇ ਆ ਭਰਾ ਇੱਕੋ ਦਿਨ ਜੰਮੇ ਨੇ, ਇੱਕੋ ਦਿਨ ਮਰ ਰਹੇ ਨੇ ਉਹ।
ਡੈਡੀ ਗੁਜਰੇ ਨੇ ਤੁਹਾਡੇ ਡੈਡੀ ਗੁਜਰੇ
ਦੇਖੋ, ਇੱਕ ਤਾਂ ਪਰਿਵਾਰ ਨੂੰ ਮਤਲਬ ਕਿ ਇੱਕ ਇਹ ਆ ਵੀ ਧੱਕੇ ਨਾਲ ਅਸੀਂ ਪ੍ਰੈਸ਼ਰ ਦੇ ਥੱਲੇ ਵੀ ਜੇ ਅਸੀਂ ਇਹਨਾਂ ਦਾ ਮੁੰਡਾ ਫੜਾਂਗੇ ਤਾਂ ਹੀ ਸੰਸਕਾਰ ਕਰਨਗੇ, ਹਨਾ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਇਹ ਸਿਰਫ ਕੁਝ ਨਹੀਂ ਹੈਗਾ ਪ੍ਰੋਪੋਗੰਡਾ, ਜਿਹੜੇ ਅਸਲੀ ਮਗਰਮੱਛ ਹੈ ਉਹ ਤਾਂ ਫੜਦੀ ਰਹੇ। ਇਹ ਗਰੀਬ ਪਰਿਵਾਰ ਨੇ, ਇਹਨਾਂ ਦੇ ਉੱਤੇ ਵੀ ਪ੍ਰੈਸ਼ਰ ਦੇਣ ਖਾਤਰ ਇੱਕ ਜਿਹੜਾ ਪ੍ਰਸ਼ਾਸਨ ਹੈ ਉਹ ਤਾਂ ਕਰਕੇ ਸੁੱਖੀ ਫੜਿਆ।
ਪ੍ਰੈਸ਼ਰ ਪਾਇਆ ਜਾ ਰਿਹਾ ਬਾਈ, ਪ੍ਰੈਸ਼ਰ ਪਾਇਆ ਜਾ ਰਿਹਾ ਪ੍ਰਸ਼ਾਸਨ ਵੱਲੋਂ?
ਪਾਇਆ
ਪਾਇਆ ਜਾ ਰਿਹਾ।
ਪ੍ਰਸ਼ਾਸਨ
ਇਹਨੂੰ ਨਹੀਂ ਪਤਾ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਵੀਰੇ, ਉਸ ਦਿਨ ਜਿਹੜੀਆਂ ਨਾ ਐਂਬੂਲੈਂਸ ਗੱਡੀਆਂ ਨੇ, ਉਹ ਡੀਐਸਪੀ ਤੇ ਤਹਿਸੀਲਦਾਰ ਨੇ ਕੋਈ ਕੁਛ ਮਰਜ਼ੀ ਕਹੀ ਚਲੇ, ਜਦੋਂ ਐਂਬੂਲੈਂਸ ਦੇ ਵਿੱਚ ਲੱਦਣ ਲੱਗੇ ਨਾ ਉਸ ਟਾਈਮ ਤੇ ਮੈਂ ਲਹਾਈਆਂ ਨੇ ਇਹ ਮੁੰਡੇ ਸਾਰੇ
ਵੀ ਜੇ ਤੁਸੀਂ ਸੰਸਕਾਰ ਕਰਦੇ ਹੋ ਸਾਡੇ ਦੋਨਾਂ ਚਾਚਿਆਂ ਦਾ ਵੀ ਅਸੀਂ ਸੁੱਖੀ ਨੂੰ ਛੱਡ ਦਵਾਂਗੇ, ਤੇ ਬਾਅਦ ਦੇ ਵਿੱਚ ਸਾਨੂੰ ਐਸਐਚਓ, ਕੱਲ ਅਸੀਂ ਗਏ ਉੱਥੇ, ਐਸਐਚਓ ਕਹਿੰਦਾ ਵੀ ਸਾਡੇ ਤੇ ਉੱਤੋਂ ਦੇ ਪ੍ਰੈਸ਼ਰ ਆ, ਸਾਨੂੰ ਪਤਾ ਵੀ ਇਹ ਬੇਕਸੂਰ ਆ, ਪਰ ਸਾਡੇ ਤੇ ਉੱਤੋਂ ਪ੍ਰੈਸ਼ਰ ਆ, ਅਸੀਂ ਇਹਨੂੰ ਐਦਾਂ ਛੱਡ ਨਹੀਂ ਸਕਦੇ ਹੈਗੇ।
ਵੀ ਇਹ ਬੇਕਸੂਰ ਆ, ਐਸਐਚਓ ਸਾਹਿਬ ਕਹਿ ਰਹੇ ਆ। ਬ- ਬਾਕੀ ਹੁਣ ਜਦੋਂ ਹੁਣ ਇਹਨਾਂ ਨੇ ਕੱਲ ਕਾਨਫਰੰਸ ਕੀਤੀ ਤਾਂ ਉਹਦੇ ਵਿੱਚ ਪਤਾ ਲੱਗਿਆ ਵੀ ਸੁੱਖੀ ਨੂੰ ਤੇ ਪਰਚਾ ਪਾ ਦਿੱਤਾ।
ਬਾਈ ਦੇ ਨਾਮ ਆ ਉਹਦਾ।
ਜੀ ਜੀ ਸੋ ਇਹ ਇੱਕ ਵੱਡੀ ਅਪਡੇਟ ਅਸੀਂ ਤੁਹਾਨੂੰ ਸੰਗਰੂਰ ਤੋਂ ਦੇ ਰਹੇ ਹਾਂ, ਜਿੱਥੇ ਇੱਕ ਪਾਸੇ ਧਰਨਾ ਚੱਲ ਰਿਹਾ, ਪਰ ਗੁਜਰਾ ਪਿੰਡ ਤੋਂ ਇੱਕ ਵੱਡੀ ਅਪਡੇਟ ਨਿਕਲ ਕੇ ਇਹ ਸਾਹਮਣੇ ਆ ਰਹੀ ਹੈ ਵੀ ਜੇ ਇਸ ਨੌਜਵਾਨ ਦੇ ਉੱਤੇ, ਜਿਸ ਦਾ ਨਾਮ ਸੁੱਖੀ ਆ, ਤਿੰਨ ਸੌ ਦੋ ਦਾ ਪਰਚਾ ਪਾਇਆ ਜਾਂਦਾ ਹੈਗਾ, ਪਰ ਉਸਦੇ ਪਰਿਵਾਰ ਨੇ ਇਹ ਇਲਜ਼ਾਮ ਲਾਏ ਆ ਵੀ ਸਾਡੇ ਬੰਦਾ ਜਿਹੜਾ ਹੈਗਾ ਉਹ ਬੇਦੋਸ਼ ਹੈਗਾ, ਉਹਨੂੰ ਨਜਾਇਜ਼ ਜਿਹੜਾ ਹੈਗਾ ਪੁਲਿਸ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈਗਾ, ਲੈ ਕੇ ਗਈ ਆ, ਹੁਣ ਉਹ ਤੇ ਤਿੰਨ ਸੌ ਦੋ ਦਾ ਜਿਹੜਾ ਪਰਚਾ ਪਾਇਆ ਗਿਆ ਹੈਗਾ। ਸੋ ਇੱਕ ਵੱਡੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਆ। ਧਰਨਾ ਪੱਕੇ ਤੌਰ ਦੇ ਉੱਤੇ ਜਿਹੜਾ ਸੰਗਰੂਰ ਇੱਥੇ ਡੀਸੀ ਦਫ਼ਤਰ ਦੇ ਬਾਹਰ ਲਾ ਦਿੱਤਾ ਹੈਗਾ ਤੇ ਹੁਣੇ-ਹੁਣੇ ਜਿਹੜੀ ਸਾਨੂੰ ਜਾਣਕਾਰੀ ਮਿਲੀ ਆ, ਉਹ ਮਰਨ ਵਾਲਿਆਂ ਦੀ ਜਿਹੜੀ ਗਿਣਤੀ ਆ ਉਹ ਵੱਧ ਚੁੱਕੀ ਆ। ਸੋ ਇਸ ਖਬਰ ਦੇ ਨਾਲ ਤੁਸੀਂ ਬਣੇ ਰਹੋ, ਹੋਰ ਵੀ ਅਸੀਂ ਜਿਹੜੀ ਅਪਡੇਟ ਆ ਉਹ ਤੁਹਾਨੂੰ ਦਿੰਦੇ ਰਹਾਂਗੇ।